ਅਨਮੋਲ ਕਰਿਸ਼ਮਾ ਵੇਖੋ ਦੋਸਤੋ, ਤੁਸੀਂ ਆਮ ਤੌਰ ਤੇ ਜਿਹੜੀ ਹੈਗੀ ਹੈ ਕੁਦਰਤ, ਨੇਚਰ, ਉਹਨੂੰ ਇਗਨੋਰ ਕਰ ਦਿੰਦੇ ਹੋ, ਪਰ ਆਹ ਵੇਖੋ, ਤੁਹਾਨੂੰ ਇੱਕ ਕਰਿਸ਼ਮਾ ਵਿਖਾਵਾਂ। ਇਹ ਸੜਕ ਦੇ ਉੱਤੇ ਇੱਕ ਬਿੱਲ ਦਾ ਦਰਖਤ ਲੱਗਿਆ ਹੋਇਆ ਹੈ ਔਰ ਬਿੱਲ ਦਾ ਐਸਾ ਦਰਖਤ ਹੈ ਵੀ ਇੰਨੀ ਵਧੀਆ ਕਿਸਮ ਦੇ ਫਰੂਟ ਕਿਸੇ ਆਪ ਬਗੀਚੀ 'ਚ ਜਾਂ ਕਿਤੇ ਲਾਏ ਹੋਏ ਬਿੱਲ ਦੇ ਦਰਖਤ ਨੂੰ ਨਹੀਂ ਲੱਗੇ ਹੁੰਦੇ, ਜਿੰਨੇ ਸੋਹਣੇ ਫਰੂਟ ਇਹਨੂੰ ਲੱਗੇ ਹੋਏ ਨੇ। ਔਰ ਤੁਸੀਂ ਦੇਖਿਆ ਹੋਊਗਾ ਕਿ ਆਮ ਤੌਰ ਤੇ ਜਿਹੜੇ ਬਿੱਲ ਹੁੰਦੇ ਨੇ ਉਹ ਅੱਧਾ ਕਿੱਲੋ ਦੇ ਹੁੰਦੇ ਨੇ, ਕਿੱਲੋ ਦੇ ਹੁੰਦੇ ਨੇ, ਪਰ ਇਹਨੂੰ 2-2, 3-3 ਕਿੱਲੋ ਦੇ ਬਿੱਲ ਲੱਗੇ ਹੋਏ ਨੇ। ਔਰ ਬਿੱਲਾਂ ਦਾ ਸਾਈਜ਼ ਹੈ ਜਿਹੜਾ ਉਹ ਆਮ ਤੌਰ ਤੇ ਛੋਟਾ ਹੁੰਦਾ, ਇਹਨਾਂ ਦਾ ਸਾਈਜ਼ ਵੀ ਬਹੁਤ ਵੱਡਾ ਵੱਡਾ। ਔਰ ਤੁਸੀਂ ਦੇਖੋ ਵੀ ਕਮਾਲ ਦਾ ਸਾਈਜ਼ ਹੈ ਇਹਨੂੰ ਲੱਗਿਆ ਹੋਇਆ। ਨਾ ਇਹਦੇ 'ਚ ਕਿਸੇ ਨੇ ਖਾਦ ਪਾਈ, ਨਾ ਕਿਸੇ ਨੇ ਇਹਦੇ ਵਿੱਚ ਰੇਹ ਪਾਇਆ, ਨਾ ਕਿਸੇ ਨੇ ਦਵਾਈ ਪਾਈ, ਔਰ ਇਹ ਜਿਹੜਾ ਕੁਦਰਤ ਇਹਨੂੰ ਪਾਲ ਰਹੀ ਹੈ ਔਰ ਇਹਨੂੰ ਆਮ ਪਬਲਿਕ ਹੀ ਖਾ ਸਕਦੀ ਹੈ। ਦੇਖੋ ਦੋਸਤੋ।